ਆ ਵਿਚਾਰੇ ਭੂੰਗ ਵਾਲਾ ਦਾ ਵੀ ਰਿਸਕੀ ਕੰਮ ਆਗਾ। ਭੂੰਗ ਭਰਿਆ ਹੋਇਆ ਸੀਗਾ, ਸਿੰਗਲ ਰੋਡ ਦੇ ਵਿੱਚ ਪਾਲੀ ਟਰਾਲੀ ਤੇ ਪੂਰਾ ਰਿਸਕੀ ਕੰਮ ਹੋਇਆ ਪਿਆ। ਹਾਈਡਰਾ ਮੰਗਾਇਆ ਬਾਈਆਂ ਨੇ ਤੇ ਇੱਧਰ ਫੁੱਟ ਘੱਟੋ ਘੱਟ ਦੋ ਢਾਈ ਫੁੱਟ ਨੀਵਾਂ ਥਾਂ ਗਾ। ਹੁਣ ਮੈਂ ਟਰੈਕਟਰ ਦਿਖਾਉਣਾ, ਟਰੈਕਟਰ ਤਾਂ ਜਮੀ ਵਿਚਾਰਾ ਕੰਨੀ ਤੇ ਹੈਗਾ, ਵਿੱਚ ਡਿੱਗੂ ਡਿੱਗੂ ਕਰਦਾ ਹੈਗਾ।
ਹਾਈਡਰਾ ਮੂਰ ਤੋਰੀ ਮੂਰ।
ਓਏ ਇੱਕ ਬੰਦਾ ਉਰੇ ਵਿਚਾਲੇ ਖੜੋ, ਉਹਨੂੰ ਦੱਸੋ। ਇੱਕ ਬੰਦਾ ਵਿਚਾਲੇ ਖੜ ਜਾ ਉਰੇ। ਇਹ ਟਰੈਕਟਰ
ਨਹੀਂ ਲਵਾ ਲਈਏ।
ਆਹ ਜਮਾ ਨਾ ਰਿਸਕੀ ਜਿਹਾ ਕੰਮ ਹੋਇਆ ਪਿਆ। ਆਹ ਦੇ ਹਿੱਲ ਗਿਆ। ਇਹਨਾਂ ਦਾ ਵੀ ਬਹੁਤ ਔਖਾ ਕੰਮ ਆ ਵਿਚਾਰਿਆਂ ਦਾ ਯਾਰ। ਸਿੰਗਲ ਰੋਡ ਪਾ ਲੈਂਦੇ ਨੇ ਤੇ ਨੀਵਾਂ ਬਹੁਤ ਹੈਗਾ ਤਾਂ।
ਆਹ ਬ੍ਰੇਕ ਸਮਾਨ ਦੀ ਆ ਕੇ ਆਇਆ ਮੁੰਡਾ ਬਚਾ ਦੇ।
ਟਰੈਕਟਰ ਪਾਇਆ ਮੂਰੇ, ਦੇਖਦੇ ਆ ਜੇ ਥੋੜਾ ਜਿਹਾ ਇੱਧਰ ਨੂੰ ਆ ਗਿਆ। ਆ ਗਿਆ, ਆ ਗਿਆ, ਆ ਗਿਆ, ਠੀਕ ਆ, ਠੀਕ ਆ, ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ। ਸਹੀ ਆ, ਸਹੀ ਆ, ਸਹੀ ਆ।
ਪੂਰਾ ਜ਼ੋਰ ਲਵਾ ਵਾਲਾ।
ਲਵਾ ਦੇਣੇ, ਲਵਾ ਦਿੰਦੇ। ਬ੍ਰੇਕ ਦੱਬ ਕੇ ਰੱਖ ਬਸ, ਕਢਾ ਲਾ। ਉਹਨੂੰ ਕਹਿੰਦਾ ਹੁਣ ਪਿੱਛੇ ਨੂੰ ਖਿੱਚ।
ਪ੍ਰਧਾਨ ਤੂੰ ਇੱਧਰ ਨਾ ਆ ਬ੍ਰੇਕ ਦਾ ਮੁੰਡੇ ਉਹ ਗੱਲ ਪੂਰਾ ਕਰ ਲੈ ਉਰੇ ਲਈ ਟਰੈਟ। ਉਹ ਮੋਟਰਸਾਈਕਲ ਪਰੇ ਕਰੋ ਬਈ।
ਆ ਕਰੀ ਉਹ ਮਾੜਾ ਜਿਹਾ ਅੱਗੇ ਛੱਡ ਲਿਆ।
ਨਾ ਨਾ ਬ੍ਰੇਕਣਾ ਨਾ ਪਰ ਟਾਇਟ ਬ੍ਰੇਕਣਾ ਨਾ ਯਾਰ, ਬ੍ਰੇਕਣਾ ਨਾ ਟਾਇਟ ਤਾਂ ਕਰ ਦੋ।
ਹੌਲੀ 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 ਹੌਲੀ, ਚੱਲ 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 ਚੱਲ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਰ ਲਾ ਥੋੜਾ ਜਿਹਾ ਹੋਰ। ਮੈਂ ਤਾਂ ਕਹਿੰਦਾ ਠੀਕ ਆ ਯਾਰ, ਇਹਨੂੰ ਆਈ ਸੰਗਲ ਨੂੰ ਵੀ ਐਂ ਰੱਖ ਲਓ ਟਰੈਕਟਰ ਨੂੰ, ਉਹਨੂੰ ਬਣਿਆ ਤੇ ਨਾ ਖਿੱਚ ਲਓ ਪਿੱਛੇ ਨੂੰ। ਉਹਨੂੰ ਕਾਇਆ ਕਹਿੰਦਾ ਪਿੱਛੇ ਖਿੱਚ ਹੁਣ ਇਹਨੂੰ, ਐਂ ਸੰਗਲ ਨੂੰ ਟਰੈਕਟਰ ਨੂੰ ਰੱਖ ਲਓ ਯਾਰ, ਟਰੈਕਟਰ ਨੂੰ ਐਂ ਰੱਖ। ਉਹਨੂੰ ਕਹਿੰਦਾ ਬਣਿਆ ਤੇ ਨਾ ਖਿੱਚ, ਉਹਨੂੰ ਕਹਿੰਦਾ ਐਂ ਖਿੱਚ ਹੁਣ। ਉਹਨੂੰ ਵਿਚਾਲੇ ਹੋ ਜਾਓ ਇੱਕ ਜਣਾ ਉੱਥੇ ਟਰਾਲੀ ਦੇ। ਓਏ ਕੰਮ ਇੱਧਰ ਨੀਵਾਂ ਵਾਲਾ ਥੋੜਾ ਜਿਹਾ ਕੰਮ ਇੱਧਰ ਰਿਸਕੀ ਵਾਲਾ ਹੈਗਾ। ਇੱਕ ਹੈਗਾ ਕੱਕਾ ਨਾਲ ਸੜਕ ਦੇ। ਕਰਨ ਦੇ, ਖਿੱਚਣ ਦੇ, ਖਿੱਚਣ ਦੇ ਇਹਨੂੰ, ਜਾਣ ਦੇ, ਜਾਣ ਦੇ ਪਿੱਛੇ।
ਉਹਨੂੰ ਕਹ ਖਿੱਚ ਪਿੱਛੇ ਨੂੰ ਮਸ਼ੀਨ ਉਹਨੂੰ। ਹਾਂ ਹਾਂ ਹਾਂ, ਨਾ ਤੂੰ ਨਾ ਲਵਾਈ ਉਹਨੂੰ ਖਿੱਚਣ ਦੇ ਪਿੱਛੇ। ਗੱਗੇ ਗੱਗੂ ਵਿਚਾਲੇ ਹੋ ਜਾ ਇੱਥੇ ਮਾੜਾ ਜਾ ਓਏ। ਬਾ ਠੀਕ ਆ, ਚੱਲ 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 ਚੱਲ, ਜਾਣ ਦੇ ਜਾਣ ਦੇ। ਖਿੱਚ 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 ਖਿੱਚ, ਚੱਲ ਚੱਲ ਚੱਲ, ਜਾਣ ਦੇ ਜਾਣ ਦੇ, ਉਹ ਜਾਣ ਦੇ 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 ਜਾਣ ਦੇ, ਚੱਲ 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 ਚੱਲ। ਟਰੈਕਟਰ ਥੱਲੇ ਲਹੂ ਯਾਰ। ਨਾ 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 ਨਾ, ਟਰੈਕਟਰ ਥੱਲੇ ਰਹਿੰਦਾ ਹੈ। ਓਏ ਉਧਰ ਵੀ ਥੱਲੇ ਬਹਿ ਗਈ ਯਾਰ। ਜਾਣ ਦੇ। ਉਹ ਤੂੰ ਬੰਦ ਕਿਉਂ ਕਰਤਾ? ਖਿੱਚੀ ਜਾਂਦਾ ਉਹ ਟਰੈਕਟਰ ਥੱਲੇ ਜਾਂਦਾ ਹੈ।